ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ।
ਸੇਵਾ ਤੇ ਸੰਗਤ ਦਾ ਜਿਹੜਾ ਮੇਲ ਹੈ, ਉਹ ਮੇਲ ਕਰਕੇ ਮਿਲਦਾ ਹੈ। So there is an author called P. Sainath. He wrote a book, Everyone Loves a Good Drought. ਵੀ ਸਾਰਾ ਸਾਰੇ ਲੋਕ ਸੋਕਾ, ਸਾਰੇ ਜਿਹੜੇ ਸੇਵਾਦਾਰ ਹੁੰਦੇ ਨੇ, ਸੋਕਾ ਪਸੰਦ ਕਰਦੇ ਕਿਉਂਕਿ ਉਹਨਾਂ ਨੂੰ ਜਾ ਕੇ ਸੇਵਾ ਕਰਨ ਨੂੰ ਮਿਲਦੀ ਹੈ। ਅਸੀਂ ਕਵਾਂਗੇ ਇੱਥੇ ਤਾਂ ਸਾਨੂੰ ਹੜ੍ਹ ਆਉਂਦੇ ਨੇ, everyone loves a good flood. ਕਹਿਣ ਦਾ ਮਤਲਬ ਹੁਣ ਛੇ ਮਹੀਨਿਆਂ ਨੂੰ ਜਦੋਂ ਇਹ ਪਾਣੀ ਥੱਲੇ ਉਤਰ ਗਿਆ, ਇਹਨਾਂ ਨੇ ਘਰਾਂ ਨੂੰ ਜਾਣਾ ਹੈ ਤੇ ਇਹਨਾਂ ਦਾ ਐਕਚੁਅਲ ਕੰਮ ਸ਼ੁਰੂ ਹੋਣਾ ਹੈ, ਉਦੋਂ ਵੀ ਸਾਨੂੰ ਇੱਥੇ ਆਉਣਾ ਚਾਹੀਦਾ ਹੈ।
ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ। ਚਰਨ ਧੂੜ ਤੇਰੀ ਸੇਵਕ ਮੰਗੇ, ਤੇਰੇ ਦਰਸ਼ਨ ਕੋ ਬਲਹਾਰਾ। ਚਰਨ
ਮਤਲਬ ਇਹ ਪਿੰਡ ਆਪਣਾ ਜੌਹਲ ਆ ਗਿਆ ਸਾਹਮਣੇ ਨਾ। ਉਹ ਤੋਂ ਗਾੜੀ ਆ ਗਏ ਭੈਲ, ਭੈਲ ਤੋਂ ਗਾੜੀ ਆਪਣੇ ਆ ਜਾਣੇ ਆ ਖੇਲੇ, ਖੇਲਿਆਂ ਤੋਂ ਗਾੜੀ ਆ ਜਾਂਦਾ ਧੂੰਦਾ, ਧੂੰਦੇ ਤੋਂ ਫਿਰ ਆਪਾਂ ਸਿੱਧੇ ਨਿਕਲ ਜਾਂਦੇ ਮਾਨਕ ਦੇ ਘਰ, ਫਿਰ ਆਪਾਂ ਚਲੇ ਜਾਂਦੇ ਆ ਗੋਇੰਦਵਾਲ ਸਾਹਿਬ।
ਬਲ
ਆਹ ਸਾਰੇ ਨਾਲ ਨਾਲ ਪਿੰਡ ਹੀ ਆ।
ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੇਰੇ ਰਾਮ ਰਾਏ ਜਿਉ ਰਾਖੇ ਤਿਉ ਰਹੀਏ।
ਇਹ ਸਮਝੋ ਵੀ ਕਰੋੜਾਂ ਕਰੋੜਾਂ ਰੁਪਏ ਦੀਆਂ ਗੁੱਟੀਆਂ ਹੀ ਆ ਰੁਲਦੀਆਂ ਫਿਰਦੀਆਂ।
ਬਿਲਕੁਲ ਜੀ।
ਕਈ ਹੁਣ ਬੰਦੇ ਇਹੋ ਜਿਹੇ ਵਿਚਾਰੇ ਹੋਣੇ ਆ ਜਿਨ੍ਹਾਂ ਨੇ ਇਹ ਸੋਚਿਆ ਹੋਊਗਾ ਵੀ ਚੱਲ ਮੁੰਡੇ ਨੇ ਐਤਕੀ ਪਲੱਸ ਟੂ ਕਰ ਲੈਣੀ ਆ, ਇੰਨੇ ਕੁ ਦਾ ਮੇਰਾ ਝੋਨਾ ਨਿਕਲ ਆਉਣਾ, ਇੰਨੇ ਕੁ ਦਾ ਆਹ ਕਰੂੰਗਾ। ਇਹ ਸਮਝੋ ਵੀ ਸਾਰੇ ਮੁਲਕ ਤੇ ਅਸਰ ਆ ਇਹਦਾ, ਬਾਹਰਲੇ ਮੁਲਕਾਂ ਤੱਕ ਲੜਾਈਆਂ ਹੋਣੀਆਂ ਹਲੇ ਭੈਣ ਜੀ।
ਸਾਰੀ ਦੁਨੀਆ ਤੇ ਹੀ।
ਲੜਾਈਆਂ ਇਹ ਗੱਲ ਦੀਆਂ ਹੋਣੀਆਂ ਵੀ ਜਿਹੜਾ ਬਾਹਰ ਹੋਇਆ ਉਹਨੇ ਠੇਕੇ ਤੇ ਦਿੱਤੀ, ਉਹਨੇ ਠੇਕਾ ਮੰਗਣਾ।
ਹਾਂ, ਬਿਲਕੁਲ।
ਰਾਖੇ ਤਿਉ ਰਹੀਏ। ਤੁਧ ਭਾਵੇ ਤਾਂ ਨਾਮ ਜਪਾਵੇ, ਸੁਖ ਤੇਰਾ ਦਿੱਤਾ ਲਈਏ। ਤੁਧ ਭਾਵੇ ਤਾਂ ਨਾਮ ਜਪਾਵੇ, ਸੁਖ ਤੇਰਾ ਦਿੱਤਾ ਲਈਏ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਤਾਹਾਂ ਬੈਕੁੰਠ ਜੈ ਕੀਰਤਨ ਤੇਰਾ, ਤੂੰ ਆਪੇ ਸਰਧਾ ਲਾਏ।
ਤਹਾਂ ਬੈਕੁੰਠ ਜੈ ਕੀਰਤਨ ਤੇਰਾ, ਤੂੰ ਆਪੇ ਸਰਧਾ ਲਾਏ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਭੁਗਤ ਭੁਗਤ ਜੁਗਤ ਤੇਰੀ ਸੇਵਾ। ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ,
ਉਹ ਚਾਰ ਰੱਖੀਆਂ ਹੋਈਆਂ।
ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਭੁਗਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਭੁਗਤ ਭੁਗਤ ਜੁਗਤ ਤੇਰੀ ਸੇਵਾ।
ਇਹਨੂੰ ਗਾਂਹ ਖਿੱਚ ਕੇ ਕਰੀਓ, ਇਹ ਟਰਾਲੀ ਚੁੱਕੀ ਦੀ ਜਾਣੀ ਹੁਣ।
ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ।
ਇਹਦਾ ਵੀ ਨਾ ਕਰ ਕਲੀਅਰ ਮੁੰਡੇ। ਉਹ ਛੋਟੇ ਤੇ ਮਾਲਕਾਂ ਦੇ ਤਾਂ ਦੋ ਬੋਰੀਆਂ ਮਾਲ ਦੇ ਹੋ ਜਾਂਦਾ ਨਾ।
ਸਿਮਰ
ਪਰਿਵਾਰ ਕਿੰਨੇ ਨੇ ਸਾਰੇ?
ਪਰਿਵਾਰ ਤੇ ਮਾਤਾ ਜੀ ਦੋ ਢਾਈ ਸੌ ਪਰਿਵਾਰ ਹੋਣਾ ਜੀ ਇੱਥੇ। ਹਾਂਜੀ, ਬਾਕੀ ਕੋਈ ਜ਼ਮੀਨ ਆਪਾਂ ਉਹਨਾਂ ਨੂੰ ਰਾਸ਼ਨ ਦਿੱਤਾ ਜਿਨ੍ਹਾਂ ਦੀ ਜ਼ਮੀਨ ਬਿਆਸ ਦਰਿਆ ਦੀ ਮਾਰ ਚ ਆਈ ਆ। ਹਾਂ, ਜਿਹੜਾ ਲੋਕਾਂ ਕੋਲ ਮਾਝੇ ਵਾਲੀ ਜ਼ਮੀਨ ਆ, ਉਹਨਾਂ ਨੂੰ ਆਪਾਂ ਰਾਸ਼ਨ ਦਿੱਤਾ।
So we've, we've been talking to the people in this village, Gujarpur. Our focus has been to give uh, fodder for the animals, for those who have lost everything in the field due to the floods, because they're more dependent on the animals than the others are. And the animals are their source of milk and, and everything else. And to buy an animal costs lakhs. So it is, we were trying to stretch the pound, stretch the dollar, stretch the rupee, you know. So Virji has come from Malaysia when this, this flood thing became more in the news and more critical, and he decided to change the plans for his holidays, and we started doing this distribution.
ਸੇਵਾ, ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ
ਜਿਨ੍ਹਾਂ ਨੂੰ ਮਿਲ ਗਿਆ ਨਾ
ਹੜ੍ਹ ਪੀੜਤਾਂ ਵਾਸਤੇ ਪਿੰਡ ਗੁੱਜਰਪੁਰਾ ਵਿਖੇ, ਜ਼ਿਲ੍ਹਾ ਤਰਨਤਾਰਨ ਵਿਖੇ, ਜੋ ਹੜ੍ਹ ਪੀੜਤਾਂ ਦੇ ਵਾਸਤੇ ਪਸ਼ੂਆਂ ਚਾਰੇ ਵਾਸਤੇ ਇੱਕ ਇੱਕ ਫੀਡ ਦਾ ਤੋੜਾ ਤੇ ਇੱਕ ਇੱਕ ਚੌਕਰ ਦਾ ਤੋੜਾ ਜਿਹੜਾ ਵਾ ਉਹ ਲੋੜ ਅਨੁਸਾਰ ਜਿਹੜਾ ਲੋੜਵੰਦ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ ਜੀ।
ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ।